ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ, ਕਿੱਦਾਂ ਸਾਰੇ? ਠੀਕ ਠਾਕ ਹੋ? ਦੇਖਦੇ ਸਾਰਿਆਂ ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ ਹੋ ਗਈ ਹੈ ਤੇਰਾਂ ਤੇ ਨਾਲੇ ਦਿਨ ਹੋ ਗਿਆ ਸੋਮਵਾਰ ਤੇ ਦੇਖੋ ਜੀ ਗਿਆਰਾਂ ਵਜੇ ਦਾ ਹੋ ਗਿਆ ਟਾਈਮ, ਹਨਾ। ਅੱਜ ਕੱਲ੍ਹ ਦਿਨ ਇੰਨੇ ਛੋਟੇ ਹੋ ਚੁੱਕੇ ਨਾ, ਜਿੰਨਾ ਮਰਜ਼ੀ ਜਾਣੀ ਕੋਸ਼ਿਸ਼ ਕਰ ਲਓ ਹਨਾ ਵੀ ਕੰਮ ਖਤਮ ਕਰਨ ਦੀ, ਆ ਵੀ ਕਰ ਲਈਏ, ਆ ਵੀ ਕਰ ਲਈਏ, ਪਰ ਨਹੀਂ, ਮੇਰੀਆਂ ਭੈਣਾਂ ਦੇ ਸਾਰਾ ਦਿਨ ਇੱਦਾਂ ਹੀ ਕੰਮ ਚੱਲਦੇ ਰਹਿੰਦੇ ਆ, ਹਨਾ। ਤੇ ਚਲੋ ਖੈਰ, ਰੋਟੀ ਪਾਣੀ ਖਾ ਪਕਾ ਕੇ ਤਾਂ ਹੁਣ ਜਿੱਦਾਂ ਕਹਿ ਲਓ ਵੀ ਮੈਂ ਕੰਮ ਕਰੀ ਜਾਂਦੀ, ਨਾਲ ਚਲੋ ਮੈਂ ਇੱਕ ਬਲੌਗ ਸਟਾਰਟ ਕਰ ਲੈਂਦੀ ਹਾਂ ਤੇ ਨਾਲੇ ਚਲੋ ਕੰਮ ਨਿਬੜ ਜੂ ਨਾਲ ਤੁਹਾਨੂੰ ਗੱਲਾਂ ਬਾਤਾਂ ਕਰਦੇ ਕਰਦੇ, ਹਨਾ। ਬਾਕੀ ਭੈਣਾਂ ਨੇ ਬਹੁਤ ਜਿੱਦਾਂ ਕਹਿ ਲਓ ਕੰਗ੍ਰੈਚੁਲੇਸ਼ਨ ਦਿੱਤੀਆਂ, ਵਧਾਈਆਂ, ਹਨਾ, ਵਾਢੀ ਦੀਆਂ। ਤੇ ਭੈਣੇ ਤਾਂ ਤੁਹਾਨੂੰ ਵੀ ਸਵਾ ਵਧਾਈਆਂ, ਹਨਾ, ਵੀ ਤੁਸੀਂ ਖੁਸ਼ ਹੋਏ ਸਾਡੀ ਵਾਢੀ ਸਟਾਰਟ ਹੋਣ ਤੇ, ਹਨਾ। ਤੇ ਡਾਕਟਰ ਸਾਹਿਬ ਨੇ ਬਹੁਤੀ ਨਾ ਵੀਡੀਓ ਬਣਾਈ ਨਹੀਂ ਹੈਗੀ, ਉਹਨਾਂ ਕੋਲ ਬਣੀ ਨਹੀਂ, ਕਿਉਂ ਘੱਟਾ ਮਿੱਟੀ ਕਰਕੇ ਨਾ ਬਿਮਾਰ ਹੋ ਗਏ ਸੀ ਉੱਥੇ, ਨਹੀਂ ਤਾਂ ਉਹਨਾਂ ਨੇ ਸਾਰੀ ਵੀਡੀਓ ਬਣਾਉਣੀ ਸੀ। ਇੰਨੀ ਕੁ ਸ਼ਾਰਟ ਬਣਾਈ। ਮੈਂ ਉਹਨਾਂ ਨੂੰ ਪੁੱਛਿਆ ਵੀ, ਕਹਿੰਦੇ ਮੈਂ ਠੀਕ ਨਹੀਂ ਸੀਗਾ ਤਾਂ ਨਹੀਂ ਬਣਾ ਹੋਈ ਨਾ। ਤੇ ਚਲੋ ਖੈਰ, ਘੱਟਾ ਬਹੁਤ ਚੜ੍ਹਦਾ ਹੈ ਨਾ। ਤੇ ਬਾਕੀ ਦੇਖੋ ਜੀ, ਸਮਾਂ ਇੱਦਾਂ ਦਾ ਹੈ ਕਿ ਝਾੜ ਬਹੁਤ ਘੱਟ ਗਏ ਜ਼ਿਮੀਂਦਾਰਾਂ ਦੇ, ਬਹੁਤ ਜਾਣੀ ਆਹ ਸਾਲ ਘਾਟਾ ਪਿਆ ਆ, ਅੱਧੋ ਅੱਧੀ ਦਾ ਫਰਕ ਪੈ ਗਿਆ, ਹੈ ਨਾ। ਤੇ ਡਾਕਟਰ ਸਾਹਿਬ ਕਹਿਣ ਡਏ ਸੀ, ਕਹਿੰਦੇ ਘਾਟ ਜਾਣੀ ਯਾਨੀ ਕਿ ਝਾੜ ਬਹੁਤ ਘੱਟ ਗਿਆ ਵੀ ਘਾਟਾ ਪੈ ਗਿਆ। ਮੈਂ ਕਿਹਾ ਮੈਂ ਕਿਹਾ ਵਾਹਿਗੁਰੂ ਦਾ ਸ਼ੁਕਰ ਮਨਾਓ, ਜੋ ਘਰ ਆ ਗਿਆ ਤੇ ਉਸ ਸੱਚੇ ਪਾਤਸ਼ਾਹ ਦਾ ਸ਼ੁਕਰ ਮਨਾਓ, ਵਾਹਿਗੁਰੂ ਜੋ ਦੇਤਾ ਸੋ ਠੀਕ ਹੀ ਠੀਕ ਹੈ ਨਾ, ਜੋ ਸਾਡੇ ਕਰਮ ਦਾ ਸਾਨੂੰ ਮਿਲ ਗਿਆ, ਹੈ ਨਾ। ਮੈਂ ਕਿਹਾ ਉਹ ਵੀ ਲੋਕ ਤਾਂ ਹੈਗੇ ਹੀ ਆ ਜਿਨ੍ਹਾਂ ਦੀਆਂ ਪੈਲੀਆਂ ਵੀ ਰੁੜ ਗਈਆਂ, ਘਰ ਵੀ ਰੁੜ ਗਏ, ਹੈ ਨਾ। ਵਿਚਾਰੇ ਦੂਜਿਆਂ ਦੇ ਡਿਪੈਂਡ ਆ ਉਹ ਵੀ ਸਾਨੂੰ ਕੋਈ ਦੇ ਕੇ ਜਾਊਗਾ, ਅਸੀਂ ਫੇਰ ਖਾਵਾਂਗੇ। ਪਰ ਮੈਂ ਕਿਹਾ ਨਹੀਂ, ਸ਼ੁਕਰ ਕਰੋ ਉਸ ਮਾਲਕ ਦਾ, ਜੋ ਵੀ ਦਿੱਤਾ ਉਹਨੇ, ਜਿੰਨੇ 'ਚ ਰੱਖਿਆ, ਜੋ ਦਿੱਤਾ ਉਹਨੇ, ਠੀਕ ਹੀ ਠੀਕ ਰੱਖਿਆ ਨਾ। ਤੁਸੀਂ ਮਰਨਾ ਮੈਂ ਕਿਹਾ ਥੋੜ੍ਹਾ ਕਰੋ, ਕੋਈ ਗੱਲ ਨਹੀਂ, ਆਹ ਸੀਜ਼ਨ ਫਸਲ ਮਾੜੀ ਹੋਈ ਆ, ਅਗਲੀ ਸੀਜ਼ਨ ਸੋਹਣੀ ਹੋ ਜੂਗੀ, ਹੈ ਨਾ, ਕੋਈ ਚੱਕਰ ਨਹੀਂ ਹੈਗਾ। ਤੁਸੀਂ ਨਾ ਦਿਲ ਨਾ ਥੋੜ੍ਹਾ ਕਰੋ, ਹੈ ਨਾ। ਤੇ ਇੱਦਾਂ ਨਹੀਂ ਮੈਂ ਕਿਹਾ ਦਿਲ ਥੋੜ੍ਹਾ ਕਰੀਦਾ ਹੁੰਦਾ ਵੀ ਜੱਟਾਂ ਦੇ ਜਿਗਰੇ ਬਹੁਤ ਵੱਡੇ ਹੁੰਦੇ ਆ। ਤੇ ਤੁਸੀਂ ਵਾਹਿਗੁਰੂ ਦਾ ਨਾਮ ਲੈ ਕੇ ਕੋਈ ਨਹੀਂ ਅੱਗੇ ਵਧੋ, ਤੇ ਜੇ ਯਾਰ ਕੀ ਘਾਟਾ ਤਾਂ ਘਾਟਾ ਹੀ ਸਹੀ ਹੈ ਨਾ। ਚਲੋ ਸਾਰਿਆਂ ਦੇ ਨਾਲ ਸਾਡੇ ਹੋਰ ਵੀ ਪਿੰਡ ਵਿੱਚ ਕਈ ਭਰਾਵਾਂ ਦੇ ਜਿੱਦਾਂ ਕਹਿ ਲਓ ਵੀ ਝੋਨਾ ਝਾੜ ਝਾੜ ਘੱਟ ਹੀ ਆਇਆ ਨਾ, ਤੇ ਦੱਸਦੇ ਹੁੰਦੇ ਆਪਸ ਵਿੱਚ ਗੱਲਾਂ ਕਰਦੇ ਰਹਿੰਦੇ ਆ। ਦੇਖੋ ਜੀ, ਜੀਂਦੀ ਜਾਨ ਨੂੰ ਵਾਧੇ ਘਾਟੇ ਚੱਲਦੇ ਰਹਿੰਦੇ ਹੈ ਨਾ। ਜੇ ਆਪਣੀ ਜਾਨ ਆ ਤੇ ਸਾਰਾ ਕੁਛ ਆ, ਜੇ ਜਾਨ ਹੀ ਹੈ ਨਹੀਂ ਗੀ ਤਾਂ ਕੁਛ ਵੀ ਨਹੀਂ ਹੈਗਾ ਨਾ। ਤੇ ਐਵੇਂ ਨਹੀਂ ਕਰਨਾ, ਮਰੂ ਮਰੂ ਨਹੀਂ ਕਰਨਾ ਚਾਹੀਦਾ। ਜੋ ਪਰਮਾਤਮਾ ਨੇ ਦੇ ਦਿੱਤਾ, ਜਿੰਨਾ ਦੇ ਦਿੱਤਾ, ਉਹਨਾਂ 'ਚ ਸਬਰ ਰੱਖੋ ਨਾ। ਤਾਂ ਹੁਣ ਮੰਡੀ ਗਏ ਆ ਤਾਂ ਸਮਾਂ ਕਿ ਹੁਣ ਅੱਗੇ ਨਾਲੋਂ ਠੀਕ ਆ। ਤੇ ਬਸ ਇੱਦਾਂ ਹੀ ਤੁਹਾਨੂੰ ਪਤਾ ਵੀ ਉੱਧਰੋਂ ਕੰਮ ਸ਼ੁਰੂ ਹੋਇਆ ਹੁੰਦਾ ਵਾਢੀਆਂ, ਉੱਧਰੋਂ ਬੰਦਾ ਬਿਮਾਰ ਹੋ ਜਾਵੇ, ਤੁਹਾਨੂੰ ਪਤਾ ਵੀ ਕਿੱਦਾਂ ਕੰਮ ਹੁੰਦੇ ਨਾ, ਮੁਸ਼ਕਿਲ ਹੋ ਜਾਂਦਾ ਬਹੁਤ ਜ਼ਿਆਦਾ। ਤੇ ਹੁਣ ਗਏ ਆ ਮੰਡੀ, ਮੈਂ ਕਿਹਾ ਚੱਲ ਜਾਓ ਤੁਸੀਂ ਗੇੜਾ ਗੂੜਾ ਮਾਰ ਕੇ ਦਵਾਈ ਖਾ ਕੇ ਚੱਲ ਗਏ ਹੁਣ।
ਤੇ ਮੈਂ ਕਿਹਾ ਦਿਲ ਨਾ ਛੋਟਾ ਕਰੋ, ਕੋਈ ਚੱਕਰ ਨਹੀਂ, ਥੋੜ੍ਹਾ ਥੋੜ੍ਹਾ ਸਹੀ ਹੈ ਨਾ। ਦੇਖੋ ਯਾਰ ਕਿ ਮੀਂਹ ਬਹੁਤ ਪਏ ਆ ਨਾ, ਮੀਂਹ ਆ ਦਿਨ ਰਾਤ ਪਾਣੀ ਖੜ੍ਹੇ ਰਹੇ ਆ, ਉਹਦੇ ਕਰਕੇ ਉਹ ਹਲਦੀ ਦਾ ਰੋਗ ਪੈ ਗਿਆ ਫਸਲਾਂ ਨੂੰ, ਮੀਂਹਾਂ ਨਾਲ ਵੀ ਨੁਕਸਾਨ ਹੋ ਗਿਆ ਅਤੇ ਕਿੰਨਾ ਅੱਜ ਕੱਲ੍ਹ ਐਤਕੀ ਘਾਟੇ ਵਾਲਾ ਸਾਲ ਹੀ ਸੀਗਾ ਨਾ। ਚਲੋ ਖੈਰ ਕੋਈ ਚੱਕਰ ਨਹੀਂ ਹੈਗਾ। ਅਤੇ ਬਾਕੀ ਮੈਂ ਕਲਰ ਲਾ ਲਿਆ ਸਿਰ ਨੂੰ ਅੱਜ, ਸਵੇਰੇ ਸਵੇਰੇ ਲਵਾ ਲਿਆ ਸੀਗਾ। ਸਾਡੀ ਇੱਥੇ ਹੈਗੀ ਆ ਜਿਹੜਾ ਗੋਲੂ ਨਹੀਂ ਹੈਗਾ, ਉਹਦੀ ਮੰਮੀ ਦੇ ਕੋਲ ਲਵਾਇਆ ਸੀਗਾ ਮੈਂ, ਅਤੇ ਬਹੁਤ ਨਾਈਸ ਕੁੜੀ ਆ ਉਹ, ਅਤੇ ਮੈਂ ਕੋਈ ਵੀ ਕੰਮ ਕਵਾਂ ਮੈਨੂੰ ਨਾ ਨਹੀਂ ਕਰਦੀ ਹੈਗੀ, ਉਹ ਨਾਈਸ ਆ। ਅਤੇ ਫਿਰ ਚਲੋ ਮੈਂ ਕਹਿੰਦਾ ਨਾਲੇ ਕਲਰ ਲਾ ਕੇ ਲੱਗਾ ਹੋਊ ਤਾਂ ਆਪੇ ਕੰਮ ਕਾਰ ਨਾਲੇ ਕਰਦੀ ਰਹੂੰਗੀ ਅਤੇ ਨਾਲੇ ਕਲਰ ਦਾ ਅਸਰ ਹੋ ਜਾਊਗਾ ਹੈ ਨਾ। ਅਤੇ ਸੋ ਇਹ ਗੱਲ ਆ, ਨਾਲ ਅੱਗੇ ਨਾਲੋਂ ਠੀਕ ਆ। ਅਤੇ ਮੇਰੀਆਂ ਭੈਣਾਂ ਬਹੁਤ ਖੁਸ਼ ਹੁੰਦੀਆਂ ਆ, ਵਧੀਆ ਜੀ। ਅਤੇ ਦਿਨ ਦੇਖੋ ਕਿੱਥੇ ਆ, ਜਿੱਦਾਂ ਨਾ ਬਾਰਾਂ ਵਜੇ ਹੁੰਦੇ ਆ, ਜਿੱਦਾਂ ਇਹ ਵਜੇ ਗਿਆਰਾਂ ਹੀ ਆ। ਅਤੇ ਧੁੱਪ ਬਹੁਤ ਛੇਤੀ ਸਾਡੀ ਆ ਜਾਂਦੀ ਆ। ਤਾਂ ਜੋਤ ਗਿਆ ਸਕੂਲ ਤੇ ਲਾਲ ਤੇ ਇੱਥੇ ਹੀ ਅੱਜ ਉਹਦੀ ਪੇਰੈਂਟਸ ਮੀਟਿੰਗ ਆ। ਉਹ ਵੀ ਗਿਆ ਮੰਡੀ ਨੂੰ। ਮੈਂ ਕਿਹਾ ਜਾਇਆ ਕਰੋ ਮੰਡੀ ਨਾਲ, ਗੁਰਲਾਲ ਨੂੰ ਕਿਹਾ, ਮੈਂ ਕਿਹਾ ਤੁਹਾਨੂੰ ਪਤਾ ਲੱਗੂ ਦੁਨੀਆ ਕਿੱਥੇ ਵੱਸਦੀ ਹੈ ਨਾ, ਕੀ ਦੁਨੀਆ ਕੀ ਕਰਦੀ ਆ। ਦੇਖੋ ਜੀ ਆਪਾਂ ਨੂੰ ਨਾ ਦੁਨੀਆ 'ਚ ਵਿਚਰ ਕੇ ਹੀ ਪਤਾ ਲੱਗਦਾ ਵੀ ਦੁਨੀਆ ਕਿੱਦਾਂ ਦੀ ਆ, ਵੀ ਕਿੱਦਾਂ ਕੋਈ ਕਿਹੋ ਜਿਹਾ ਹੈਗਾ, ਕਿਹੋ ਜਿਹਾ ਹੈ ਨਹੀਂ ਹੈ ਨਾ। ਫਿਰ ਹੀ ਪਤਾ ਲੱਗਦਾ, ਇੱਦਾਂ ਨਹੀਂ ਕੋਈ ਪਤਾ ਲੱਗ, ਵਰਤ ਕੇ ਪਤਾ ਲੱਗਦਾ ਜਿੱਦਾਂ ਕਹਿ ਲਓ ਨਾ, ਇਹ ਚੱਕਰ ਆ। ਅਤੇ ਹੁਣ ਤਕਰੀਬਨ ਮੇਰੇ ਕੱਪੜੇ ਰਹਿੰਦੇ ਧੋਣ ਵਾਲੇ, ਉਹ ਧੋ ਕੇ ਫਿਰ ਮੈਂ ਸਿਰ ਨਹਾ ਲੈਣਾ ਆ। ਅਤੇ ਤੁਹਾਨੂੰ ਪਤਾ ਨਾ ਮੈਂ ਵਿਆਹ ਜਾਣਾ, ਤਾਂ ਹੌਲੀ ਹੌਲੀ ਮੈਂ ਕਿਹਾ ਤਿਆਰੀਆਂ ਸ਼ੁਰੂ ਕਰੀਏ, ਫੜੀਏ ਹੁਣ ਨਾ। ਅਤੇ ਇੱਕ ਇੱਕ ਥਾਂ ਮਹਿਸੂਸ ਵੀ ਕਰਨ ਜਾਣਾ ਆ। ਕੀ ਕਰੀਏ, ਜ਼ਿੰਮੇਵਾਰੀਆਂ ਸਿਰ ਪਈਆਂ ਤਾਂ ਹੁਣ ਆਪਾਂ ਨੂੰ ਨਿਭਾਉਣੀਆਂ ਤਾਂ ਪੈਣੀਆਂ ਹੀ ਆ ਨਾ। ਜਿਹੜਾ ਭੈਣ ਭਰਾ ਸਾਡੇ ਨਾਲ ਪਿਆਰ ਕਰਦਾ ਆ ਅਤੇ ਸਾਡੇ ਨਾਲ ਕਾਲ ਕਰਦੇ ਆ, ਗੱਲ ਕਰਦੇ ਆ, ਅਤੇ ਆਪਾਂ ਤਾਂ ਜ਼ਰੂਰ ਜਾਈਦਾ ਆ ਹੈ ਨਾ। ਅਤੇ ਜਿਹੜਾ ਪਰੇ ਹਟਦਾ ਜਿਹੜਾ ਪਰੇ ਹਟਦਾ ਆਪਾਂ ਪਰੇ ਵੀ ਹੋ ਜਾਈਦਾ ਹੈ ਨਾ। ਕਹੀਦਾ ਕਿਸੇ ਨੂੰ ਕੁਛ ਨਹੀਂ, ਉਸ ਪਰਮਾਤਮਾ ਨੇ ਦੇਣਾ ਜਵਾਬ, ਕਿਸੇ ਨੂੰ ਕੁਛ ਨਹੀਂ ਕਹੀਦਾ। ਅਤੇ ਬਸ ਇੱਦਾਂ ਹੀ ਸੱਚੇ ਮਨ ਨਾਲ ਤੁਰੇ ਫਿਰਦੇ ਹਾਂ। ਉਹ ਨਿੱਕੀ ਆ ਸਾਡੀ, ਕਦੇ ਧੁੱਪੇ ਬਹਿ ਜਾਂਦੀ ਆ, ਕਦੇ ਛਾਵੇਂ ਹੋ ਜਾਂਦੀ ਆ। ਹੁਣ ਧੁੱਪ ਲੱਗਦੀ, ਛਾਵੇਂ ਹੋ ਜਾਂਦੀ ਆ। ਹੈਂ ਇਹ ਭੇਡੇ ਮੇਰੀ, ਇਹ ਬੋਲਦੀ ਨਹੀਂ।
ਕੱਪੜੇ ਸਵੇਰ ਧੋ ਕੇ ਭਿਉਂ ਕੇ ਰੱਖਿਆ ਬਾਲਟੀ, ਤੇ ਇਹ ਵੀ ਧੋਣੇ ਵਾਲੇ ਆ, ਇਹ ਵੀ ਧੋਣੇ ਆ। ਤੇ ਆ ਦੋ ਪਾਉਣੇ ਪਏ ਆ ਰੋਟੀ ਵਾਲੇ, ਤੇ ਇਹ ਵੀ ਧੋਣੇ ਵਾਲੇ ਆ ਹਜੇ, ਇਹ ਵੀ ਧੋਵਾਂਗੇ। ਕੱਪੜੇ ਅੱਜ ਕੱਲ੍ਹ ਪਸੀਨੇ ਵਾਲੇ ਹੁੰਦੇ, ਕੋਈ ਖਾਸ ਨਹੀਂ ਹੁੰਦੇ ਹੁੰਦੇ ਹੈਗੇ ਐਡੇ। ਹਜੇ ਮੈਂ ਕੱਪੜੇ ਸਿਆਣ ਵਾਲੇ, ਮੇਰੀ ਕੋਸ਼ਿਸ਼ ਅੱਜ ਮੈਂ ਕੱਢਾਂ ਕੱਪੜਿਆਂ ਨੂੰ ਹਨਾ, ਵੀ ਇਹਨਾਂ ਨੂੰ ਇੱਕ ਵਾਰੀ ਧੋ ਪਾਵਾਂ, ਧੋ ਕੇ ਰੱਖ ਦੇਵਾਂ ਜਾਣੀ ਨਾ ਸਰਫ ਚੋਂ ਕੱਢ ਕੇ, ਕਿਉਂ ਹੁਣ ਦੀਵਾਲੀ ਆਉਣੀ ਆ ਤਾਂ ਹੁਣ ਮਿੰਟੋ ਮਿੰਟ ਠੰਡ ਹੋ ਜਾਣੀ ਆ। ਫਿਰ ਬੱਚਿਆਂ ਨੇ ਕੱਪੜੇ ਮੰਗਣੇ ਆ, ਮੰਮੀ ਸਾਨੂੰ ਕੱਪੜੇ ਦਿਓ ਪੂਰੇ ਹਨਾ। ਬੜੇ ਕੰਮ ਪਏ ਆ ਕਰਨੇ ਵਾਲੇ ਹਨਾ, ਸ਼ਹਿਰ ਜਾਣਾ ਆ, ਬੱਚਿਆਂ ਦੇ ਕੱਪੜੇ ਲਿਆਉਣੇ ਆ। ਚਲੋ ਖੈਰ, ਚਲੋ ਜੀ ਹੁਣ ਬਾਲਟੀ ਧੋ ਲਈਏ ਤੇ ਧੋ ਕੇ ਸੁੱਕਣੀ ਪਾ ਦਈਏ ਟਾਈਮ ਨਾਲ। ਤੇ ਅੱਜ ਤਾਂ ਲੇਟ ਹੀ ਹੋ ਗਏ ਆ ਤੇ ਧੋ ਨਹੀਂ ਹੋਈ ਹੈਗੀ ਜਲਦੀ। ਚਲੋ ਖੈਰ, ਇੱਦਾਂ ਹੀ ਚੱਲੀ ਜਾਣਾ ਸਰਕਲ ਜ਼ਿੰਦਗੀ ਦਾ ਨਾ, ਕੰਮ ਕਾਰ ਵਿੱਚ ਹੀ ਕੰਮ ਨਹੀਂ ਮੁੱਕਣੇ ਹੈਗੇ, ਜ਼ਿੰਦਗੀ ਮੁੱਕ ਜਾਂਦੀ। ਸਹੀ ਗੱਲ ਸਿਆਣਿਆਂ ਦੀ ਹੈ ਵੀ ਕੰਮ ਤੇ ਇੱਦਾਂ ਚੱਲਦੇ ਰਹਿੰਦੇ ਆ। ਚਲੋ ਜੀ ਠੀਕ ਆ, ਫਿਰ ਧੋ ਲਈਏ ਕੱਪੜੇ ਹਨਾ। ਲਓ ਜੀ, ਉਹ ਦੇਖੋ ਛੱਤ ਤੇ ਮੈਂ ਕੱਪੜੇ ਪਾਤੇ ਆ, ਧੋ ਲਏ ਤੇ ਨਾਲ ਸੁਕਾ ਵੀ ਲਏ ਆ। ਤੇ ਨਾਲੇ ਸਵੇਰੇ ਕਲਰ ਲਾਇਆ ਸੀ ਸਿਰ ਨੂੰ ਮੈਂ, ਵਾਲਾਂ ਨੂੰ ਮਤਲਬ, ਤੇ ਹੁਣ ਵਾਲ ਵੀ ਧੋ ਲਏ ਆ। ਨਾਲੇ ਮੈਂ ਕਿਹਾ ਚਲ ਵਾਲ ਸੁੱਕ ਜਾਣਗੇ, ਨਾਲੇ ਕੱਪੜੇ ਸੁੱਕ ਜਾਣਗੇ। ਹਵਾ ਚੱਲਣ ਦੀ ਬਹੁਤ ਸੋਹਣੀ ਹਵਾ ਛੱਤ ਤੇ, ਤੇ ਠੰਡੀ ਠੰਡੀ ਹਵਾ ਚੱਲਦੀ, ਨਾਲ ਧੁੱਪ ਵੀ ਬਹੁਤ ਤਿੱਖੀ ਆ। ਧੁੱਪ ਇੱਦਾਂ ਜਿੱਦਾਂ ਜੂਨ ਜੁਲਾਈ ਦੀ ਹੁੰਦੀ ਆ। ਚਲੋ ਕੱਪੜੇ ਕੁੱਪੜੇ ਸੁੱਕ ਜਾਂਦੇ ਆ, ਹੋਰ ਗੱਲ ਕਾਹਦੀ ਆ। ਉਹ ਟੈਂਕੀ ਵੀ ਭਰ ਕੇ ਰੱਖ ਲਈ ਆ, ਤੇ ਫਿਰ ਪਤਾ ਨਹੀਂ ਹੁੰਦਾ ਲਾਈਟ ਦਾ ਵੀ ਕਿਹੜੇ ਵੇਲੇ ਆਉਣੀ ਕਿਹੜੇ ਵੇਲੇ ਜਾਣੀ ਹੈ ਨਾ। ਪਾਣੀ ਭਰਿਆ ਹੋਵੇ ਚਲ ਕੱਪੜੇ ਧੋ ਹੋ ਜਾਂਦੇ ਆ ਨਾ, ਹੋ ਜਾਂਦਾ ਨਾ, ਤੇ ਪਾਣੀ ਮੁਕਾ ਕੇ ਨਹੀਂ ਸਰਦਾ ਹੈਗਾ। ਕੱਪੜੇ ਵੈਸੇ ਡੇਲੀ ਧੋਣ ਵਾਲੇ ਹੋ ਜਾਂਦੇ, ਕੱਪੜਿਆਂ ਦੀ ਕਿਹੜੀ ਗੱਲ ਆ ਹਨਾ। ਤੇ ਅੱਜ ਕੱਲ੍ਹ ਧੋਣੇ ਵੀ ਸੌਖੇ, ਆਰਾਮ ਨਾਲ ਹੱਥ ਨੇ ਧੋ ਹੋ ਜਾਂਦੇ ਆ। ਤੇ ਗੱਲ ਤਾਂ ਅਗਾਂਹ ਹੁਣ ਹੋਣੀ ਆ ਕੋਟੀਆਂ ਜਦੋਂ ਕੋਟੀਆਂ ਸ਼ਾਲ ਧੋਣੇ ਪਏ ਹੈ ਨਾ, ਗਲਾਫ, ਮੋਟੀਆਂ ਚਾਦਰਾਂ ਹੈ ਨਾ, ਤੇ ਅਗਾਂਹ ਪਤਾ ਲੱਗਣਾ।
ਤੇ ਹੁਣ ਤਾਂ ਬਸ ਇੱਦਾਂ ਸਰ ਜਾਂਦਾ ਆ। ਤੇ ਅੱਜ ਫਿਰ ਮੈਂ ਨਹਾਉਣ ਤੋਂ ਪਹਿਲਾਂ ਨਾ ਇਕੱਲਾ ਦਹੀਂ ਦਾ ਪੈਕ ਲਾਇਆ ਮੂੰਹ 'ਤੇ, ਹੈ ਨਾ। ਤੇ ਦੇਖੋ ਮੇਰੀਆਂ ਭੈਣਾਂ, ਦੱਸਿਓ ਕਮੈਂਟ ਕਰਕੇ ਵੀ ਕੁਛ ਦਹੀਂ ਦਾ ਫਰਕ ਪੈਂਦਾ। ਤੁਸੀਂ ਵੀ ਟਰਾਈ ਕਰਦੀਆਂ ਹੁੰਦੀਆਂ ਔਰ ਜ਼ਰੂਰ ਕਰਿਆ ਕਰੋ ਟਰਾਈ, ਹੈ ਨਾ। ਤੇ ਟਰਾਈ ਕਰਨਾ ਵੀ ਵਧੀਆ ਹੈ ਨਾ, ਘਰੇਲੂ ਨੁਸਖੇ, ਤੇ ਕੋਈ ਸਾਈਡ ਇਫੈਕਟ ਨਹੀਂ ਹੈਗਾ ਇਹਦਾ। ਸਾਹਮਣੇ ਧੁੱਪ ਆ। ਪਤਾ ਨਹੀਂ ਕਿੱਥੇ ਢੋਲ ਵੱਜਦਾ। ਹਾਂ, ਹੁਣ ਵਿਆਹ ਦਾ ਸੀਜ਼ਨ ਹੈ ਨਾ, ਸਾਡੇ ਪਿੰਡ ਵਿਆਹ ਹੋਇਆ ਕੱਲ੍ਹ, ਉਹਨਾਂ ਦੇ ਆਏ ਹੋਣੇ ਆ ਵਧਾਈ ਲੈਣ, ਤੇ ਤਾਈਓ ਫਿਰ ਆਵਾਜ਼ ਆਉਣ ਡਈ ਬਾਜੇ ਦੀ, ਢੋਲ ਦੀ। ਦੁਪਹਿਰ ਕੁ ਨੂੰ ਨਾ ਨੀਂਦ ਆਉਣ ਲੱਗ ਜਾਂਦੀ ਚਾਹ ਚੂਹ ਪੀ ਕੇ। ਹੁਣ ਨਾ ਚਾਹ ਪੀਂਦੀ ਆ ਘੁੱਟ, ਨਾਲੇ ਬਣਾ ਕੇ ਦਿੰਦੀ ਆ ਡਾਕਟਰ ਸਾਹਿਬ ਨੂੰ ਤੇ ਨਾਲੇ ਆਪ ਪੀਂਦੀ ਬਹਾਨੇ ਦੇ ਨਾਲ, ਹੈ ਨਾ। ਉੱਦਾਂ ਮੈਂ ਕੰਮ ਕਰੀ ਜਾਣਾ ਆ। ਚਲੋ ਬੱਚਿਆਂ ਦੇ ਬੰਦੇ ਦੇ ਬਹਾਨੇ ਦੇ ਨਾਲ ਖਾ ਪੀ ਹੋ ਜਾਂਦੀ ਚੀਜ਼, ਹੈ ਨਾ। ਨਹੀਂ ਤਾਂ ਆਪਾਂ ਕੰਮ ਕਰ ਲੱਗੀਆਂ ਰਹਿੰਦੀਆਂ ਭੈਣਾਂ, ਹੈ ਨਾ। ਕਹਿਣਾ ਕੋਈ ਨਹੀਂ, ਫੇਰ ਪੀ ਲਾਂਗੇ, ਫੇਰ ਖਾ ਲਾਂਗੇ, ਹੈ ਨਾ। ਪਰ ਨਹੀਂ, ਆਪਣਾ ਆਪਾਂ ਆਪਣੇ ਵੱਲ ਖਿਆਲ ਨਹੀਂ ਕਰਦੀਆਂ, ਆਪਣਾ ਨਹੀਂ ਖਿਆਲ ਕਰਦੀਆਂ, ਫਿਰ ਨਾ ਆਪਣਾ ਉਹਨੇ ਚੱਲ ਜਾਂਦੀਆਂ ਪਿੱਛੇ। ਆਪਾਂ ਆਪਾਂ ਘਰ ਦਾ ਦੇਖਦੀਆਂ ਰਹਿੰਦੀਆਂ, ਆਪਣੇ ਬੱਚਿਆਂ ਦਾ ਦੇਖਦੀਆਂ ਰਹਿੰਦੀਆਂ ਤੇ ਆਪਣੇ ਵੱਲ ਬਿਲਕੁਲ ਨਹੀਂ ਖਿਆਲ ਹੁੰਦਾ ਹੈਗਾ ਸਾਨੂੰ ਵੀ ਚੀਜ਼ ਦੀ ਲੋੜ ਜਾਂ ਕਿੱਦਾਂ ਵੀ ਹੈਗਾ ਨਾ। ਆਹ ਫੋਨ ਪਤਾ ਨਹੀਂ ਕਿਹਦਾ ਆਈ ਜਾਂਦਾ ਵਿੱਚ। ਚਲੋ ਖੈਰ, ਜਿਹੜਾ ਕਰਦਾ ਫੋਨ ਸੁਣੋ।